ਕੱਲ ਨੂੰ ਵੀਰੇ ਅਕਾਲੀਆਂ ਦੀ ਰੈਲੀ ਹੋਊ, ਉਹਦੇ 'ਚ ਤਾਂ ਨਹੀਂ ਜਾਂਦੇ?
ਨਹੀਂ ਨਹੀਂ, ਉਹ ਸਿਸਟਮ ਨਹੀਂ ਹੋਊਗਾ ਬਾਈ।
ਠੀਕ ਹੈ।
ਰੈਲੀ ਜੇ ਇੱਕ ਪਾਰਟੀ ਨਾਲ ਜੁੜਿਆ ਤਾਂ ਹੁਣ
ਤੇ ਸਰਪੰਚੀ ਬਈ ਆਮ ਪਾਰਟੀ ਦੇ ਮਤਲਬ ਵੱਲੋਂ?
ਬਾਈ, ਜਿਹੜੀ ਸਰਪੰਚੀ ਹੁੰਦੀ ਹੈ ਨਾ, ਉਹ ਪਿੰਡ ਦੀ ਹੁੰਦੀ ਹੈ। ਉੱਥੇ ਦੇਖੋ, ਬੇਸ਼ੱਕ ਮੈਂ ਆਮ ਆਦਮੀ ਪਾਰਟੀ ਨਾਲ ਆ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜਿਹੜਾ ਇਕੱਠ ਹੈ ਬਾਈ, ਕਿਹਦੀ ਰੈਲੀ 'ਚ ਜਾ ਰਹੇ ਹੈ?
ਇਹ ਬਾਈ ਅਸੀਂ ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ ਜਾ ਰਹੇ ਹਾਂ। ਚਾਹੇ ਇਹ ਪਾਰਟੀ ਨੂੰ ਅਸੀਂ ਆਮ ਆਦਮੀ ਪਾਰਟੀ ਕਹਿ ਲਈਏ, ਚਾਹੇ ਇਮਾਨਦਾਰ ਪਾਰਟੀ ਕਹਿ ਲਈਏ। ਮੈਂ ਆਪਦੀ ਲਾਈਫ ਦੇ ਵਿੱਚ ਪਹਿਲੀ ਵਾਰ ਕੋਈ ਰੈਲੀ ਲੈ ਕੇ ਜਾ ਰਿਹਾ। ਅੱਜ ਤੱਕ ਮੈਂ ਇੱਕ ਵੀ ਰੈਲੀ ਨਹੀਂ ਲੈ ਗਿਆ ਕਿਸੇ ਵੀ ਪਾਰਟੀ ਖਾਤਰ, ਕਿਉਂਕਿ ਜਿਹੜੀਆਂ ਪਾਰਟੀਆਂ ਸੀ ਉਹ ਆਪਾਂ ਨੂੰ ਚੰਗੀਆਂ ਨਹੀਂ ਲੱਗੀਆਂ, ਕਿਉਂਕਿ ਧੋਖੇਬਾਜ਼ੀਆਂ, ਪੈਸੇ ਖਾਣ ਵਾਲੇ ਸਿਸਟਮ ਚੱਲਦੇ ਨੇ। ਪਰ ਇਹ ਪਾਰਟੀ ਨੂੰ 3 ਕੁ ਸਾਲ ਹੋਏ ਨੇ, ਇੱਕ ਵੀ ਦਾਗ ਮੁੱਖ ਮੰਤਰੀ ਤੇ ਅੱਜ ਤੱਕ ਨਹੀਂ ਲੱਗਿਆ। ਕਿਉਂਕਿ ਇਹ ਚੀਜ਼ਾਂ ਨੂੰ ਜੇ ਅੱਜ ਅਸੀਂ ਰੈਲੀ ਲੈ ਕੇ ਜਾਂਦੇ ਹਾਂ ਤਾਂ ਇਹ ਵੀਡੀਓ ਜਦੋਂ ਚੜ੍ਹਦੀ ਹੈ ਤਾਂ ਸਾਰੀ ਜ਼ਿੰਦਗੀ ਸਾਡੇ ਬੋਲ ਨੇ ਜਿਹੜੇ ਲੋਕ ਅੱਗੇ ਧਰਦੇ, ਤੁਸੀਂ ਕਿਹੜੇ ਮੰਤਰੀ ਖਾਤਰ ਕੀ ਬੋਲਦੇ ਸੀ। ਜੇ ਅੱਜ ਅਸੀਂ ਮੁੱਖ ਮੰਤਰੀ ਖਾਤਰ ਕੁਝ ਬੋਲ ਬੋਲ ਰਹੇ ਹਾਂ ਤਾਂ ਸਾਨੂੰ ਉਹ ਤੇ ਯਕੀਨ ਹੈ ਵੀ ਨਾ ਉਹ ਤੇ ਆਪਦੇ ਤੇ ਦਾਗ ਲੱਗਣਾ ਹੈ, ਨਾ ਹੀ ਉਹਨੇ ਆਪਦੇ ਵਰਕਰਾਂ ਤੇ ਦਾਗ ਲੱਗਣ ਦੇਣਾ ਹੈ। ਤਾਂ ਕਰਕੇ ਮੈਂ ਆਪਦੇ ਪਿੰਡ ਦੇ ਵਿੱਚੋਂ ਬਾਈ ਦੋ ਬੱਸਾਂ ਭਰੀਆਂ ਨੇ। ਤੁਸੀਂ ਮੈਂ ਯਕੀਨ ਨਾਲ ਕਹਿਣਾ, ਜੇ ਮੈਂ 2 ਦਿਨ ਪਹਿਲਾਂ ਪਿੰਡ ਦੇ ਵਿੱਚ ਹੋਕਾ ਦੇ ਦਿੰਦਾ ਤਾਂ ਘੱਟੋ ਘੱਟ ਮੈਂ 12-13 ਬੱਸਾਂ ਭਰ ਦਿੰਦਾ। ਇੰਨਾ ਯਕੀਨ ਲੋਕਾਂ ਨੂੰ ਮੇਰੇ ਤੇ ਵੀ ਹੈ ਤੇ ਪਾਰਟੀ ਤੇ ਵੀ ਹੈ। ਅੱਜ ਦੋ ਬੱਸਾਂ ਭਰੀਆਂ ਨੇ ਤੇ ਮੇਰੇ ਨਾਲ ਮੇਰੇ ਸਾਥੀ ਖੜੇ ਨੇ, ਘੱਟੋ ਘੱਟ 40-50 ਗੱਡੀਆਂ ਨੇ ਜਿਹੜੀਆਂ ਅਸੀਂ ਜਸਵਿੰਦਰ ਚਹਿਲ ਦੀ ਰੈਲੀ ਹੈ ਭੋਪਾਲ, ਉੱਥੇ ਜਾ ਰਹੇ ਹਾਂ।
ਤੇ ਸਰਪੰਚੀ ਬਈ ਆਮ ਪਾਰਟੀ ਦੇ ਮਤਲਬ ਵੱਲੋਂ?
ਬਾਈ, ਜਿਹੜੀ ਸਰਪੰਚੀ ਹੁੰਦੀ ਹੈ ਨਾ, ਉਹ ਪਿੰਡ ਦੀ ਹੁੰਦੀ ਹੈ। ਉੱਥੇ ਦੇਖੋ, ਬੇਸ਼ੱਕ ਮੈਂ ਆਮ ਆਦਮੀ ਪਾਰਟੀ ਨਾਲ ਆ, ਪਰ ਜਿਹੜੀ ਸਰਪੰਚੀ ਦੀ ਗੱਲ ਹੈ ਉਹ ਪਿੰਡ ਦੇ ਪੱਧਰ ਤੇ ਹੁੰਦੀ ਹੈ। ਸਰਪੰਚ ਦੇ ਵਿੱਚ ਕੋਈ ਪਾਰਟੀ ਨਹੀਂ ਹੁੰਦੀ, ਕਿਉਂਕਿ ਸਰਪੰਚ ਦਾ ਹੱਕ ਬਣਦਾ ਹੁੰਦਾ ਪਿੰਡ ਦੇ ਵਿੱਚ ਜੋ ਕੋਈ ਵੀ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਸਾਰਿਆਂ ਦੇ ਕੰਮ ਕਰਨੇ। ਮੇਰਾ ਸਿਸਟਮ ਕੋਈ ਇਹ ਨਹੀਂ ਵੀ ਮੈਂ ਜੋ ਸਰਪੰਚ ਬਣ ਗਿਆ ਤਾਂ ਮੈਂ ਆਮ ਆਦਮੀ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਕੰਮ ਕਰਨੇ ਨੇ। ਬੇਸ਼ੱਕ ਕੋਈ ਝਾੜੂ ਵਾਲਾ ਹੈ, ਬੇਸ਼ੱਕ ਕੋਈ ਕਾਂਗਰਸ ਵਾਲਾ ਹੈ, ਬੇਸ਼ੱਕ ਕੋਈ ਅਕਾਲੀ ਹੈ, ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਮੇਰਾ ਹੱਕ ਬਣੂਗਾ ਸਾਰੇ ਪਿੰਡ ਦਾ ਕੰਮ ਕਰਨਾ। ਪਰ ਅਸੀਂ ਨਿੱਜੀ ਹੁਣ ਜੁੜੇ ਹਾਂ ਆਮ ਆਦਮੀ ਪਾਰਟੀ ਨਾਲ, ਪਰ ਜਿੱਥੇ ਸਰਪੰਚ ਦੀ ਗੱਲ ਹੈ ਉਹ ਸਾਰੇ ਪਿੰਡ ਦੇ ਕੰਮ ਨੇ।
ਕੱਲ ਨੂੰ ਵੀਰੇ ਅਕਾਲੀਆਂ ਦੀ ਰੈਲੀ ਹੋਊ, ਉਹਦੇ 'ਚ ਤਾਂ ਨਹੀਂ ਜਾਂਦੇ?
ਨਹੀਂ ਨਹੀਂ, ਉਹ ਸਿਸਟਮ ਨਹੀਂ ਹੋਊਗਾ ਬਾਈ।
ਠੀਕ ਹੈ।
ਰੈਲੀ ਜੇ ਇੱਕ ਪਾਰਟੀ ਨਾਲ ਜੁੜਿਆ ਤਾਂ ਹੁਣ ਜ਼ਿੰਦਗੀ ਦੇ ਵਿੱਚ ਜਿੰਨਾ ਟਾਈਮ ਵੀ ਸਾਹ ਰਹਿਣਗੇ ਉਹ ਆਮ ਆਦਮੀ ਪਾਰਟੀ ਦੇ ਨੇ। ਬੇਸ਼ੱਕ ਜਿੰਨਾ ਟਾਈਮ ਮਰਜ਼ੀ ਉਹਨਾਂ ਦੀ ਸਰਕਾਰ ਬਣੇ ਨਾ ਬਣੇ, ਪਰ ਹੁਣ ਜਿਹੜੀ ਜੁੜ ਗਏ ਤਾਂ ਆਮ ਆਦਮੀ ਪਾਰਟੀ ਨਾਲ ਹੀ ਰਹਾਂਗੇ। ਪਰ ਜਿੱਦਾਂ ਦੇ ਹਾਲਾਤ ਨੇ ਪੰਜਾਬ ਦੇ ਵਿੱਚ, ਕੰਮ ਨੇ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਪਾਰਟੀ ਕਦੇ ਪੰਜਾਬ 'ਚੋਂ ਜਾਊਗੀ, ਕਿਉਂਕਿ ਇੱਕ ਦਿਲ ਖੁਸ਼ ਹੁੰਦਾ ਜਦੋਂ ਗਲੀ ਦੇ ਵਿੱਚ ਮੈਂ ਖੜਿਆ, ਮੇਰੇ ਗਲੀ ਦੇ ਵਿੱਚ ਘੱਟੋ ਘੱਟ ਦੋ ਤਿੰਨ ਘਰਾਂ ਨੂੰ ਜ਼ੀਰੋ ਬਿੱਲ ਹੈ। ਮੈਂ ਪਹਿਲੀ ਵਾਰ ਦੇਖਿਆ ਵੀ ਜ਼ੀਰੋ ਬਿੱਲ ਹੈ। ਤੇ ਜਿਹੜੇ ਕਿਸਾਨ ਨੇ ਅੱਜ ਰਾਤਾਂ ਨੂੰ 2-2 ਵਜੇ ਜਾ ਕੇ ਉਹਨਾਂ ਨੂੰ ਬਾਰੀਆਂ ਲਾਉਣ ਦੀ ਲੋੜ ਨਹੀਂ ਪੈਂਦੀ, ਅੱਜ ਦਿਨ ਰਾਤ ਲਾਈਟ ਹੈ। ਇਹ ਵੱਡੀਆਂ ਸਹੂਲਤਾਂ ਨੇ ਜਿਹੜੀਆਂ ਮੁੱਖ ਮੰਤਰੀ ਵੱਲੋਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ।
ਲਓ ਜੀ, ਸੋਨੀ ਸਿੰਘ ਪਿੰਡ ਹੀਰੋਂ ਕਲਾਂ ਜ਼ਿਲ੍ਹਾ ਮਾਨਸਾ ਦੇ ਵਿੱਚੋਂ ਆਮ ਪਾਰਟੀ, ਜੋ ਜਸਵਿੰਦਰ ਸਿੰਘ ਜੀ ਆਮ ਪਾਰਟੀ ਦੇ ਵਿੱਚ ਆਏ ਨੇ, ਉਹਨਾਂ ਦੇ ਵਰਕਰ ਹੋ ਕੇ ਤੇ ਪਿੰਡ ਹੀਰੋਂ ਕਲਾਂ ਦੇ ਵਿੱਚੋਂ ਲੈ ਕੇ ਜਾ ਰਹੇ ਨੇ। ਤੇ ਇਕੱਠ ਤਕਰੀਬਨ ਹੋਊਗਾ 100-150 ਬੰਦੇ ਦੇ ਲਵੇ, ਕਿਉਂਕਿ ਦੋ ਬੱਸਾਂ ਹੋ ਗਈਆਂ, ਗੱਡੀਆਂ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ, 30-35 ਹੋਣਗੀਆਂ। ਤੇ ਕਹਿੰਦੇ ਆਮ ਪਾਰਟੀ ਦੇ ਵਰਕਰ ਆਂ ਵੀ ਮਤਲਬ ਆਮ ਪਾਰਟੀ ਨਾਲ ਹੀ ਸਪੋਰਟ ਕਰਾਂਗੇ।
ਤੇ ਸਰਪੰਚੀ ਲੜਾਂਗੇ, ਪਿੰਡ ਦੇ ਤੌਰ ਤੇ ਲੜਾਂਗੇ, ਸਾਂਝੇ ਪੱਖ ਤੇ ਲੜਾਂਗੇ। ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤੁਹਾਨੂੰ ਮੁੰਡੇ ਦੀ ਚੰਗੀ ਸੋਚ ਲੱਗੇ। ਤੇ ਸਾਰੇ ਆਹ ਜਿੰਨੇ ਹੈਗੇ ਨੇ ਆਮ ਪਾਰਟੀ ਦੇ ਵਰਕਰ ਹੀ ਹੋ ਬਾਈ?
ਹਾਂ ਬਈ, ਆਪਾਂ ਤਾਂ
ਇਹ ਤਾਂ ਮੇਨ ਵਰਕਰ ਨੇ ਜੀ ਆਪਣੇ, ਮੰਨ ਲਓ ਵੀ ਬਲਾਕ ਸੰਮਤੀ ਤੇ ਉਹ ਵੀ ਰਹੇ ਨੇ, ਪ੍ਰਧਾਨ ਵੀ ਰਹੇ ਨੇਗੇ। ਤੇ ਬਾਕੀ ਸਿਰੇ ਜਿੰਨੀ ਵੀ ਸੰਗਤ ਹੈ ਸਾਰੀ ਆਮ ਪਾਰਟੀ ਦੇ ਵੱਲੋਂ ਜਾ ਰਹੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ।